ਸਰ, ਰੋਡ ਤੋਂ ਆਣਾ ਤਾਂ ਸਹੀ ਨਹੀਂ ਹੈ, ਲੇਕਿਨ ਮਜਬੂਰੀ ਹੈ ਕਿ ਜਗਰਾਉਂ ਪੁਲ ਤੋਂ ਘੁੰਮ ਕੇ ਆਣਾ ਪੈਂਦਾ ਹੈ।
ਜੀ।
ਸਾਡਾ ਕੰਮ ਇਦਾਂ ਦਾ ਹੈ ਕਿ ਅਸੀਂ ਵਿਸ਼ਵਕਰਮਾ ਚੌਂਕ ਤੱਕ ਜਾਣਾ ਹੁੰਦਾ ਤੇ ਇੱਥੋਂ ਸ਼ਾਰਟਕਟ ਪੈਂਦਾ ਹੈ।
ਨਹੀਂ ਬਾਈ, ਗਲਤ ਆ ਬਹੁਤ।
ਫਿਰ ਵੀ ਆ ਰਹੇ ਹੋ?
ਵੀਰੇ, ਉਧਰ ਜੇ ਜਾਵਾਂਗੇ ਯਾਰ, ਪੁਲਿਸ ਵਾਲੇ ਨਾਕੇ ਲੱਗੇ ਹੋਏ ਨੇ।
ਪੁਲਿਸ ਤੋਂ ਡਰ?
ਡਰ ਹੀ ਹੈਗਾ।
ਤੇ ਜਾਣਾ ਚਾਹੀਦਾ?
ਨਹੀਂ ਜਾਣਾ ਚਾਹੀਦਾ। ਹੁਣ ਕੀ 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 ਕਰੀਏ, ਜਾਮ ਬਹੁਤ ਹੁੰਦਾ ਉਧਰ ਬਾਜ਼ਾਰ 'ਚ।
ਸਰ, ਬਹੁਤ ਭੀੜ ਵੀ ਨੇ, ਨਾਲੇ ਚੜ੍ਹਾਈ ਵੀ ਕਾਫੀ ਨੇ। ਸਾਡੇ ਵਰਗੇ ਰੇੜੀਆਂ ਵਾਲੇ ਬੰਦੇ ਚੜ੍ਹਾਉਣ ਆਉਣ ਬਹੁਤ ਮੁਸ਼ਕਿਲ ਹੋ ਜਾਂਦਾ ਜੀ।
ਇਸ ਰੋਡ ਤੋਂ ਜਾਣਾ ਗਲਤ ਨਹੀਂ ਹੈਗਾ?
ਬਹੁਤ ਜ਼ਿਆਦਾ ਗਲਤ ਹੈ।
ਫਿਰ ਤੁਸੀਂ ਵੀ ਆਏ ਹੋ?
ਇਹ ਫਿਰ ਰੋਟ ਹੀ ਆਈ ਪੈਂਦਾ ਨਾ ਆਉਣ ਜਾਣ ਦਾ।
ਕੋਈ ਵੱਡਾ ਨੁਕਸਾਨ ਹੋ ਜਾਵੇ, ਕੌਣ ਜ਼ਿੰਮੇਵਾਰ ਹੈ?
ਆਪ ਜ਼ਿੰਮੇਵਾਰ ਹੈਗੇ ਸੀ।
ਨਹੀਂ ਜੀ ਨਹੀਂ, ਉਧਰ ਤਾਂ ਬਿਲਕੁਲ ਜਾਮ ਲੱਗਿਆ ਹੁੰਦਾ। ਉੱਪਰ ਪੁਲ ਤੋਂ ਜਾਈਏ ਤਾਂ ਉਧਰੋਂ ਅੱਧਾ ਪੌਣਾ ਘੰਟਾ ਲੱਗਦਾ, ਇੱਥੋਂ 2 ਮਿੰਟ ਲੱਗਦੇ ਨੇ। ਤੇ ਮਾੜੀ ਜੀ ਸਫਾਈ ਵੀ ਕਰਾ ਦੋ ਤਾਂ ਵੀ ਕੋਈ ਟੈਨਸ਼ਨ ਨਹੀਂ।
ਉੱਪਰੋਂ ਜਾਵਾਂਗੇ, ਡੇਢ ਘੰਟਾ ਜੇ ਲਾਈਟ 'ਤੇ ਖੜਨਾ ਪੈਂਦਾ ਹੈ, ਇਧਰੋਂ ਤਾਂ ਲੰਘ ਜੀਦਾ।
ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਬਾਈ ਵੀ ਇਹ ਗਲਤ ਹੈ?
ਗਲਤ ਤਾਂ ਹੈਗੇ, ਹੁਣ ਬਾਈ ਜੀ ਕੀ ਕਰੀਏ?
ਵੀ ਜਾਂ ਕੁਝ ਅਨਹੋਣੀ ਹੋ ਜਾਵੇ।
ਉਹ ਤਾਂ ਤੁਹਾਡੀ ਗੱਲ ਠੀਕ ਹੈ, ਮੇਰਾ ਦੋ ਹੀ ਸਿਰ ਪੜ ਚੁੱਕੇ ਸਰ।
ਇੱਥੇ ਹੀ?
ਹਾਂਜੀ, ਥੱਲੇ।
ਇੱਥੇ ਹੀ ਫੜੇ?
ਹਾਂਜੀ, ਇੱਥੇ।
ਉਸ ਤੋਂ ਬਾਅਦ ਵੀ ਨਹੀਂ ਮੰਨਦੇ?
ਬਸ ਕੀ ਕਰੀਏ ਜੀ, ਢੀਠ ਹੋਏ ਹੋਏ। ਹਾਂਜੀ, ਮਜਬੂਰੀ ਹੈ।
ਸਰਕਾਰ ਹੀ ਜ਼ਿੰਮੇਵਾਰ ਹੈ ਜਾਂ ਇਹਨੂੰ ਬੰਦ ਕਰਨ।
ਅੱਛਾ, ਆ ਤੁਸੀਂ ਰਹੇ ਹੋ, ਜ਼ਿੰਮੇਵਾਰ ਸਰਕਾਰ।
ਵੀਰੇ, ਹੁਣ ਬੰਦ ਕਰ ਦੇਣਾ ਇਹਨੂੰ ਯਾਰ।
ਜ਼ਿੰਮੇਦਾਰ ਪ੍ਰਸ਼ਾਸਨ।
ਗਲਤੀ ਤੁਸੀਂ ਕਰਨੀ, ਜ਼ਿੰਮੇਵਾਰ ਪ੍ਰਸ਼ਾਸਨ।
ਹਾਂਜੀ, ਜਾਂ ਤਾਂ ਇਹਨੂੰ ਪਰਮਾਨੈਂਟ ਬੰਦ ਕਰੋ ਜੀ ਕੰਧ ਕਰਕੇ, ਤੇ ਪਰੇ ਦੀ ਜਾਣ ਲੋਕੀ।
ਬੰਦ ਨਹੀਂ ਹੋਣਾ ਚਾਹੀਦਾ ਲੱਗਦਾ?
ਨਹੀਂ, ਇਹ ਬੰਦ ਨਹੀਂ ਹੋਣਾ ਚਾਹੀਦਾ। ਇੱਥੇ ਦੇ ਲੋਕ ਜਿਹੜੇ ਨੇੜੇ ਤੇੜੇ ਛੋਟੇ ਛੋਟੇ ਦੁਕਾਨਦਾਰ, ਇਹਨਾਂ ਨੂੰ ਬਹੁਤ ਫਾਇਦਾ ਇਹਦਾ।
ਨਹੀਂ ਸਰ ਜੀ, ਬੰਦ ਹੋਊਗਾ ਤਾਂ ਫਿਰ ਸਾਰੇ ਕਾਰੋਬਾਰ ਹੀ ਰੁਕ ਜਾਣਾ ਹੈਗਾ।
ਮਤਲਬ ਇਸੇ ਰੋਡ ਤੋਂ ਸਾਰਾ ਕਾਰੋਬਾਰ ਹੋ ਸਕਦਾ?
ਹਾਂਜੀ, ਪਹਿਲੇ ਵੀ ਪਿੱਛੇ ਕਾਰੋਬਾਰ ਹੁੰਦਾ ਸੀ, ਉਹ ਸਾਰੇ ਬੰਦ ਕਰਤਾ ਸਰਕਾਰਾਂ ਨੇ। ਹੁਣ ਇਹ ਖੁੱਲਿਆ ਤਾਂ ਸਾਡਾ ਬਈ ਰਿਆਇਤ ਇਧਰ ਕੰਮਕਾਰ ਮਿਲਦਾ ਉਧਰ ਹੀ ਸਾਨੂੰ।
ਘਰ ਇੱਥੇ ਵੇ, ਹੁਣ ਉੱਤੋਂ ਜਾਈਏ ਬੜੀ ਦੂਰ ਜਾਣਾ ਪੈਂਦਾ।
ਲੱਗਦਾ ਨਹੀਂ ਕਿ ਰਸਤਾ ਬੰਦ ਹੋਣਾ ਚਾਹੀਦਾ?
ਹਾਂਜੀ, ਜਾਂ ਬੰਦ ਹੋ ਜਾਵੇ ਜਾਂ ਫਿਰ ਥੱਲੋਂ ਸਫਾਈ ਕਰਾ ਦੇਣ ਜਾਂ ਨਿਕਲਣ ਵਾਸਤੇ ਛੱਡ ਦੇਣ, ਬਸ ਕੋਈ ਗੱਲ ਨਹੀਂ।
ਉਹ ਲਾਂਘਾ ਬਣਾਇਆ ਹੋਇਆ ਇਹਨਾਂ ਨੇ ਤਾਂ ਹੀ ਲੰਘਦੇ ਆ। ਅਸੀਂ ਕਿਹੜਾ ਆਪ ਪਾਸ ਕੀਤਾ ਹੋਇਆ ਵਾ।
ਮਤਲਬ ਇਹ ਬੰਦ ਹੋਣਾ ਚਾਹੀਦਾ?
ਜੇ ਬੰਦ ਹੋਊਗਾ ਤਾਂ ਲੋਕੀ ਆਪੇ ਹਟ ਜਾਣਗੇ, ਜੇ ਚੱਲਦਾ ਰਹੂਗਾ ਤਾਂ ਫਿਰ ਤਾਂ ਚੱਲੀ ਜਾਊਗਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ ਲੁਧਿਆਣਾ ਦੇ ਵਿੱਚ ਉਸ ਰੋਡ ਤੇ ਮੌਜੂਦ ਹਾਂ ਜਿੱਥੇ ਇੱਕ ਰੂਟ ਬਣਿਆ ਹੋਇਆ ਹੈ, ਲੋਕਾਂ ਨੇ ਉਸ ਨੂੰ ਸੜਕ ਬਣਾ ਦਿੱਤਾ ਹੈ। ਲੋਕ ਆਪਣੀ ਜਾਨ ਜਿਹੜੀ ਹੈ ਜੋਖਮ ਦੇ ਵਿੱਚ ਪਾਉਣ ਵੇਲੇ ਬਿਲਕੁਲ ਵੀ ਨਹੀਂ ਘਬਰਾਉਂਦੇ। ਤਸਵੀਰ ਜਿਹੜੀ ਉਹ ਵੀ ਦਿਖਾਵਾਂਗੇ, ਲੋਕ ਕਿਸ ਤਰੀਕੇ ਆਪਣੀ ਜਾਨ ਜਿਹੜੀ ਹੈ ਜੋਖਮ ਦੇ ਵਿੱਚ ਪਾਉਂਦੇ ਨਜ਼ਰ ਆਉਂਦੇ ਨੇ। ਸੋ ਤਸਵੀਰ Ludhiana ਦੇ ਉਸ ਥਾਂ ਦੀ ਦਿਖਾ ਰਹੇ ਹਾਂ ਜਿੱਥੇ ਦੇਖ ਸਕਦੇ ਹੋ ਕਿ ਲੋਕ ਕਿਸ ਤਰੀਕੇ ਪੁਲ ਦੇ ਥੱਲੇ ਉੱਪਰ ਟਰੈਕ ਬਣਿਆ ਹੁੰਦਾ ਤੇ ਉਸ ਤੋਂ ਥੱਲੇ ਜਿਹੜੇ ਲੋਕ ਨੇ ਉਹ ਲੰਘਦੇ ਹੋਏ ਨਜ਼ਰ ਆਉਂਦੇ ਨੇ। ਉਸ ਤੋਂ ਬਾਅਦ ਕੁਝ ਲੋਕ ਇਦਾਂ ਦੇ ਨੇ ਜਿਹੜੇ ਮੋਟਰਸਾਈਕਲ ਦੇ ਉੱਤੇ ਚੜ੍ਹ ਕੇ ਹੀ ਉਹਨਾਂ ਵੱਲੋਂ ਉਹ ਮੋਟਰਸਾਈਕਲ ਤੋਂ ਥੱਲੇ ਵੀ ਨਹੀਂ ਉਤਰਦੇ, ਉਹਨਾਂ ਵੱਲੋਂ ਮੋਟਰਸਾਈਕਲ ਨੀਵੀਂ ਕਰਕੇ ਉਸ ਤੋਂ ਬਾਅਦ ਉਹ ਕ੍ਰੋਸ ਕੀਤੀ ਜਾਂਦੀ ਹੈ। ਤਾਂ ਉਸ ਜਗ੍ਹਾ ਦੀ ਤਸਵੀਰ ਦਿਖਾਵਾਂਗੇ ਕਿ ਹਾਲਾਂਕਿ ਇਸ ਥਾਂ ਦੀ ਤਸਵੀਰ ਜਿਹੜੀ ਹੈ ਉਹ ਟਰੈਕ ਦੇ ਨਾਲ ਦੇਖ ਸਕਦੇ ਹੋ ਕਿ ਸੜਕਾਂ ਦੇ ਹਾਲਾਤ ਕੀ ਬਣੇ ਹੋਏ ਨੇ। ਇਹ ਚਾਰੋਂ ਪਾਸੇ ਤਸਵੀਰ ਜਿਹੜੀ ਹੈ ਕਿ ਇੱਕ ਪਾਸੇ ਜਿਹੜਾ ਗਾਰਾ ਬਣਿਆ ਹੋਇਆ, ਦਲਦਲ ਬਣਿਆ ਹੋਇਆ, ਦਲਦਲ ਦੇ ਵਿੱਚ ਤੇ ਦੂਜੇ ਪਾਸੇ ਜਿਹੜੇ ਲੋਕ ਨੇ ਸਾਹਮਣੋਂ ਕ੍ਰੋਸ ਕਰਦੇ ਹੋਏ ਨਜ਼ਰ ਆਉਂਦੇ ਨੇ। ਇਹ ਅੰਡਰ ਰੂਟ ਬਣਾਇਆ ਹੋਇਆ ਲੋਕਾਂ ਨੇ। ਦੱਸ ਦਈਏ ਕਿ ਜਿਹੜਾ Ludhiana ਦੇ ਵਿੱਚ ਏਰੀਏ ਦੀ ਗੱਲ ਕਰੀਏ ਤੇ ਕਿਸ ਏਰੀਏ ਦੇ ਵਿੱਚ ਹੈ, ਉਹ ਵੀ ਤੁਹਾਨੂੰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਲਗਾਤਾਰ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਦੇਖ ਸਕਦੇ ਹੋ ਕਿ ਕਾਫੀ ਵਧੀਆ ਤਰੀਕੇ ਨਾਲ। ਬਾਈ, ਤੁਸੀਂ ਇਹ ਰੋਡ ਤੋਂ ਆਏ ਹੋ, ਕ੍ਰੋਸ ਕੀਤਾ, ਮੰਨਦੇ ਹੋ ਵੀ ਇਹ ਰੋਡ ਸਹੀ ਹੈ?
ਨਹੀਂ ਬਾਈ, ਗਲਤ ਆ ਬਹੁਤ।
ਫਿਰ ਵੀ ਆ ਰਹੇ ਹੋ?
ਉਹ ਵੀਰੇ, ਉਧਰ ਜੀ ਜਾਵਾਂਗੇ ਯਾਰ, ਪੁਲਿਸ ਵਾਲਿਆਂ ਦੇ ਨਾਕੇ ਲੱਗੇ ਹੋਏ ਨੇ।
ਪੁਲਿਸ ਤੋਂ ਡਰ ਹੈ?
ਡਰ ਹੀ ਹੈਗਾ ਹੁਣ
ਕਿਉਂ?
ਯਾਰ, ਲਾਇਸੈਂਸ ਪਹਿਲਾਂ ਚਲਾਨ ਹੋਇਆ ਹੋਇਆ।
ਅੱਛਾ,
ਹਾਂ, ਦੁਬਾਰੇ ਚਲਾਨ ਕਰਾਵਾਂਗੇ ਤਾਂ ਫਿਰ ਤੁਹਾਨੂੰ ਪਤਾ ਹੀ ਆ।
ਮਤਲਬ ਚਲਾਨ ਤੋਂ ਡਰ ਹੈ, ਪਰ ਜੇ ਕੋਈ ਨੁਕਸਾਨ ਹੋ ਜਾਵੇ ਵੱਡਾ, ਤੁਹਾਡਾ ਹੀ ਹੋ ਜਾਵੇ, ਪਿੱਛੇ ਪਰਿਵਾਰ ਹੈਗਾ, ਜ਼ਿੰਮੇਵਾਰ ਕੌਣ ਹੋਊਗਾ?
ਉਹ ਤਾਂ ਹੈ ਵੀਰੇ, ਹੁਣ ਸਰਕਾਰ ਹੀ ਜ਼ਿੰਮੇਵਾਰ ਹੈ ਜਾਂ ਇਹਨੂੰ ਬੰਦ ਕਰਨ।
ਅੱਛਾ, ਆ ਤੁਸੀਂ ਰਹੇ ਹੋ, ਜ਼ਿੰਮੇਵਾਰ ਸਰਕਾਰ ਹੋਵੇ।
ਵੀਰੇ, ਹੁਣ ਬੰਦ ਕਰ ਦੇਣਾ ਇਹਨੂੰ ਯਾਰ।
ਅੱਛਾ, ਬਿਲਕੁਲ। ਸੋ ਤਸਵੀਰ ਜਿਹੜੀ ਹੈ ਲਗਾਤਾਰ ਸਾਂਝਾ ਕਰਾ ਰਹੇ ਹਾਂ ਤੁਹਾਡੇ ਨਾਲ। ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕਾਂ ਦੀ ਜਿਹੜੀ ਆਉਣ ਜਾਣ ਹੈ ਉਹ ਲਗਾਤਾਰ ਜਾਰੀ ਹੋਈ ਹੋਈ ਹੈ। Ludhiana ਦੇ ਕਿਸ ਰੂਟ ਦੇ ਵਿੱਚ ਹੈ, ਕਿਸ ਇਲਾਕੇ ਦੇ ਵਿੱਚ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਸਰ, ਕੀ ਮੰਨਦੇ ਹੋ ਵੀ ਇਸ ਰੋਡ ਤੋਂ ਆਉਣਾ ਸਹੀ ਹੈ?
ਸਰ, ਰੋਡ ਤੋਂ ਆਉਣਾ ਤਾਂ ਸਹੀ ਨਹੀਂ ਹੈ, ਲੇਕਿਨ ਮਜਬੂਰੀ ਹੈ ਕਿ ਜਗਰਾਉਂ ਪੁਲ ਤੋਂ ਘੁੰਮ ਕੇ ਆਉਣਾ ਪੈਂਦਾ।
ਜੀ।
ਸਾਡਾ ਕੰਮ ਇੱਦਾਂ ਦਾ ਹੈ ਕਿ ਅਸੀਂ ਵਿਸ਼ਵਕਰਮਾ ਚੌਂਕ ਤੱਕ ਜਾਣਾ ਹੁੰਦਾ ਅਤੇ ਇੱਥੋਂ ਸ਼ੋਰਟਕਟ ਪੈਂਦਾ।
ਪਰ ਸਰ, ਇੱਥੇ ਹੀ ਕੁਝ ਲੋਕ ਨਿਕਲੇ ਜਿਨ੍ਹਾਂ ਵੱਲੋਂ ਕਹਿਣਾ ਕਿ ਇਹ ਜਿਹੜਾ 5 ਫੁੱਟ ਵੀ ਇਹਦੀ ਉਚਾਈ ਨਹੀਂ ਹੈਗੀ, ਤੇ ਜੇ ਸਰ ਤੇ ਉੱਤੇ ਵੱਜਵੇ, ਸਿਰ ਤੇ ਵੱਜਵੇ, ਇਹ ਪੁਲ ਵੱਜਵੇ ਤੇ ਤੁਹਾਡਾ ਨੁਕਸਾਨ ਹੋ ਸਕਦਾ।
ਸਰ, ਉਹ ਤਾਂ ਨੁਕਸਾਨ ਹੋਰ ਹੋ ਸਕਦਾ। ਅੱਜ ਕੱਲ੍ਹ ਜ਼ਿੰਦਗੀ ਜਿਹੜੀ ਹੈ ਨਾ, ਬੜੀ ਛੋਟੀ ਹੋ ਗਈ ਹੈ। ਉਹ ਕਹਿੰਦੇ ਕਿ ਟਾਈਮ ਦੀ ਵੈਲਿਊ ਆ। ਹਰ ਕੋਈ ਬੰਦਾ ਫਾਸਟ ਹੈ, ਜ਼ਿੰਦਗੀ ਫਾਸਟ ਚੱਲਦੀ ਪਈ ਹੈ।
ਮਤਲਬ ਜਾਨ ਦੀ ਕੋਈ ਵੈਲਿਊ ਨਹੀਂ, ਟਾਈਮ ਦੀ ਵੈਲਿਊ।
ਜਾਨ ਦੀ ਕੋਈ ਵੈਲਿਊ ਨਹੀਂ। ਆਪਾਂ ਕੋਸ਼ਿਸ਼ ਕਰਦੇ ਹਾਂ ਜੇ ਇਹੀ ਥੋੜ੍ਹਾ ਜਿਹਾ 1 ਫੁੱਟ 2 ਫੁੱਟ ਨੀਚੇ ਹੋ ਜੇ ਨਾ। ਅੱਜ ਤੋਂ 20 ਸਾਲ ਪਹਿਲਾਂ, ਮੈਂ 20 ਸਾਲ ਪੁਰਾਣਾ ਹੈਗਾ, ਇੱਥੇ ਦੁੱਖਨਿਵਾਰਨ ਗੁਰਦੁਆਰਾ ਸਾਹਿਬ ਇੱਥੇ ਹੁੰਦਾ, ਇਹ ਤੋਂ ਬਹੁਤ ਵਧੀਆ ਸੀ। ਇੱਥੋਂ ਕਹਿ ਲਓ ਕਿ ਮੋਟਰਸਾਈਕਲ 'ਤੇ ਜਿੱਦਾਂ ਚੱਲ ਕੇ ਚਲੇ ਜਾਂਦੇ ਹੁੰਦੇ ਸੀ, ਉਸ ਟਾਈਪ ਰਸਤਾ ਹੋ ਜਾਏ ਤਾਂ ਬਹੁਤ ਬੈਟਰ ਹੈਗਾ।
ਅੱਛਾ, ਮਤਲਬ ਇਹ ਸਹੀ ਸੀਗਾ, ਪਰ ਇਹ ਬੰਦ ਨਹੀਂ ਹੋਣਾ ਚਾਹੀਦਾ ਲੱਗਦਾ ਨਹੀਂ?
ਹਾਂਜੀ। ਨਹੀਂ, ਇਹ ਬੰਦ ਨਹੀਂ ਹੋਣਾ ਚਾਹੀਦਾ। ਇੱਥੇ ਦੇ ਲੋਕ ਜਿਹੜੇ ਨੇੜੇ ਤੇੜੇ ਛੋਟੇ ਛੋਟੇ ਦੁਕਾਨਦਾਰ, ਇਹਨਾਂ ਨੂੰ ਬਹੁਤ ਫਾਇਦਾ ਇਹਦਾ।
ਅੱਛਾ, ਕਿਹੜਾ ਏਰੀਆ ਪੈਂਦਾ ਵਾ ਇਹ?
ਇਹ ਪੈਂਦਾ ਹੈਗਾ ਆ ਸਿਵਲ ਹੋਸਪਿਟਲ ਦੀ ਬੈਕ ਸਾਈਡ ਪੈਂਦੀ ਹੈ।
ਤੇ ਦੂਜੇ ਪਾਸੇ ਇਹ ਜਿਹੜਾ ਕ੍ਰੋਸ ਕਰਕੇ ਉੱਧਰ ਮਿਲਰਗੰਜ ਦੇ ਵਿੱਚ।
ਉਧਰ ਮਿਲਰਗੰਜ ਪੈਂਦਾ ਹੈਗਾ। ਹਾਂਜੀ।
ਬਿਲਕੁਲ। ਸੋ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ, ਸਿਵਲ ਹਸਪੀਟਲ ਦੇ ਬਿਲਕੁਲ ਬੈਕ ਸਾਈਡ ਫੀਲਡ ਗੰਜ ਤੋਂ ਇਹ ਜਿਹੜਾ ਪ੍ਰੇਮ ਨਗਰ ਪੈਂਦਾ ਹੈ। ਤਸਵੀਰ ਤੁਹਾਨੂੰ ਮਾਰਕੀਟ ਦੀਆਂ ਦਿਖਾਵਾਂਗੇ, ਪਿੱਛੇ ਸੜਕ ਜਿਹੜੀ ਆ ਉਹ ਬੰਦ ਹੈ, ਉਹ ਦੇਖ ਸਕਦੇ ਹੋ। ਤਸਵੀਰ ਜਿਹੜੀ ਹੈ ਪ੍ਰੇਮ ਨਗਰ ਜਿਹੜਾ ਪੈਂਦਾ ਵਾ, ਪ੍ਰੇਮ ਨਗਰ ਤੋਂ ਜਿਹੜੇ ਲੋਕ ਆਉਂਦੇ ਹੋਏ ਨਜ਼ਰ ਆ ਰਹੇ ਨੇ। ਦੱਸਦੇ ਕਿ ਫੀਲਡਗੰਜ ਇਲਾਕੇ ਦੇ ਵਿੱਚ ਪ੍ਰੇਮ ਨਗਰ ਦਾ ਜਿਹੜਾ ਏਰੀਆ ਵਾ, ਤਾਂ ਉਸ ਤੋਂ ਬਾਅਦ ਜਿਹੜਾ ਸ਼ੋਰਟਕਟ ਲੋਕਾਂ ਨੇ ਬਣਾਇਆ ਹੋਇਆ। ਇੱਕ ਪਾਸੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਜੇਕਰ ਗੱਲ ਕਰੀਏ, ਉੱਪਰੋਂ ਜਿਹੜਾ ਟਰੈਕ ਹੈ, ਰੇਲਵੇ ਟਰੈਕ ਜਾ ਰਿਹਾ ਵਾ। ਸੋ ਇੱਕ ਪਾਸੇ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਰੇਲਵੇ ਟਰੈਕ ਰੇਲਵੇ ਅਧਿਕਾਰੀਆਂ ਦੀ ਵੀ ਇੱਕ ਪਾਸੇ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਪੁਲ ਨੂੰ ਜਿਹੜਾ ਥੱਲੋਂ ਬੰਦ ਕੀਤਾ ਜਾਵੇ, ਕਿਉਂਕਿ ਜੇਕਰ ਉਸ ਥਾਂ ਤੇ ਵੀ ਜਾ ਕੇ ਤੁਹਾਨੂੰ ਦਿਖਾਵਾਂਗੇ ਤਸਵੀਰ ਕਿ ਜਿਹੜਾ ਇਹਦੀ ਜਿਹੜੀ ਉਚਾਈ ਆ ਉਹ ਵੀ 5 ਫੁੱਟ ਵੀ ਨਹੀਂ ਹੈਗੀ, 4 ਫੁੱਟ ਵੀ ਹੈ ਨਹੀਂ, 3 ਫੁੱਟ ਦੇ ਕਰੀਬ ਉਚਾਈ ਆ, ਤੇ ਲੋਕ ਜਿਹੜੇ ਉਹ ਖੜ ਕੇ ਵੀ ਕ੍ਰੋਸ ਨਹੀਂ ਕਰ ਸਕਦੇ। ਤੇ ਉਸ ਤੋਂ ਬਾਵਜੂਦ ਲੋਕ ਇੱਥੋਂ ਗੱਡੀਆਂ ਲੈ ਕੇ ਆਉਂਦੇ ਨੇ, ਮੋਟਰਸਾਈਕਲ, ਵਹੀਕਲ, ਰਿਕਸ਼ਾ ਚਾਲਕ ਜਿਹੜੇ ਨੇ ਰਿਕਸ਼ਾ ਲੈ ਕੇ ਆਉਂਦੇ ਨੇ। ਆਪਣੀ ਜਾਨ ਨੂੰ ਖੁਦ ਜੋਖਮ ਦੇ ਵਿੱਚ ਪਾਉਣ ਵਾਲੇ ਜਿਹੜੇ ਲੋਕ ਨੇ, ਉਹਨਾਂ ਵੱਲੋਂ ਇਸ ਰੂਟ ਨੂੰ ਜਿਹੜਾ ਕ੍ਰੋਸ ਕੀਤਾ ਜਾਂਦਾ। ਰੂਟ ਇਸ ਕਰਕੇ ਕਹਿ ਰਹੇ ਹਾਂ ਲਾਜ਼ਮੀ ਹੈ, ਕਿਉਂਕਿ ਇਹ ਜਿਹੜਾ ਰੋਡ ਨਹੀਂ ਬਣਿਆ ਹੋਇਆ, ਇਹ ਸੜਕ ਨਹੀਂ ਬਣੀ ਹੋਈ ਹੈ। ਇਹ ਥੱਲੇ ਗੰਦਗੀ ਦੇਖ ਸਕਦੇ ਹੋ, ਇਹਦੇ ਥੱਲੇ ਗੰਦਗੀ ਕਿੰਨੀ ਹੈਗੀ ਹੈ। ਤੇ ਉਸ ਤੋਂ ਬਾਅਦ ਛੋਟੇ ਛੋਟੇ ਜਿਹੜੇ ਬੱਚੇ ਨੇ ਉਹ ਵੀ ਇਸੇ ਰੂਟ ਤੋਂ, ਇਸੇ ਪੁਲ ਦੇ ਥੱਲੋਂ ਲੰਘਦੇ ਹੋਏ ਨਜ਼ਰ ਆ ਰਹੇ ਨੇ। ਸੋ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਖੜਾ ਹੁੰਦਾ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਕਿ ਇੱਕ ਪਾਸੇ ਦੇਖ ਸਕਦੇ ਹੋ ਕਿ ਖੰਭਾ ਜਿਹੜਾ ਇਹ ਬਣਿਆ ਹੋਇਆ ਵਾ, ਇਹ ਖੰਭਾ ਦਿਖਾ ਦਿੰਨੇ ਆ ਤੁਹਾਨੂੰ, ਜਿਹੜਾ ਖੰਭਾ ਇੱਥੇ ਪਿਆ ਹੋਇਆ। ਸੋ ਇਸ ਖੰਭੇ ਨੂੰ ਜੇਕਰ ਇਸ ਰੂਟ ਦੇ ਵਿੱਚ ਲਗਾ ਦਿੱਤਾ ਜਾਵੇ ਤੇ ਲੋਕਾਂ ਦਾ ਜਿਹੜਾ ਆਣਾ ਜਾਣਾ ਵਾ ਇਸ ਏਰੀਆ ਦੇ ਵਿੱਚ ਬੰਦ ਹੋ ਜਾਊਗਾ, ਪਰ ਲੋਕ ਹਟਣ ਨੂੰ ਤਿਆਰ ਨਹੀਂ, ਲੋਕ ਆਪਣੀ ਜਾਨ ਖੁਦ ਜੋਖਮ ਦੇ ਵਿੱਚ ਪਾ ਰਹੇ ਨੇ। ਤੇ ਇੱਕ ਪਾਸੇ ਕੁਝ ਲੋਕਾਂ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਕਿਸੇ ਪੁਲ ਦੇ ਵਿੱਚ ਟੱਕਰ ਹੋਣ ਤੋਂ ਬਾਅਦ ਉਹਨਾਂ ਦੇ ਜਿਹੜੇ ਸਿਰ ਵੀ ਫਟੇ ਨੇ, ਉਸ ਤੋਂ ਬਾਵਜੂਦ ਵੀ ਲੋਕ ਜਿਹੜੇ ਮੰਨਣ ਨੂੰ ਤਿਆਰ ਨਹੀਂ। ਉਹ ਤਸਵੀਰ ਜਿਹੜੀ ਹੈ ਦੇਖ ਸਕਦੇ ਹੋ ਥੱਲੇ ਕਿ ਲੋਕ ਫਿਰ ਵੀ ਆਂਦੇ ਹੋਏ ਨਜ਼ਰ ਆ ਰਹੇ ਨੇ, ਬਿਲਕੁਲ ਲੋਕਾਂ ਨੂੰ ਕੋਈ ਡਰ ਜਿਹੜਾ ਨਹੀਂ ਨਜ਼ਰ ਆ ਰਿਹਾ। ਇੱਕ ਪਾਸੇ Ludhiana ਸਟੇਸ਼ਨ ਦਾ ਦੇਖ ਸਕਦੇ ਹੋ ਕਿ ਲੁਧਿਆਣੇ ਦਾ ਜਿਹੜਾ ਰੇਲਵੇ ਟਰੈਕ ਆ ਉਹ ਵੀ ਉੱਪਰੋਂ ਬਣਿਆ ਹੋਇਆ ਤੇ ਥੱਲੇ ਜਿਹੜੇ ਲੋਕ ਨੇ ਉਹ ਲੰਘਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਇਹ ਤਸਵੀਰ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕ ਲੰਘ ਰਹੇ ਨੇ। ਸਰ, ਕੀ ਲੱਗਦਾ ਨਹੀਂ ਕਿ ਇੱਕ ਪਾਸੇ ਇੱਥੋਂ ਆ ਰਹੇ ਹੋ ਗਲਤ ਹੈ?
ਅਸੀਂ ਗਲਤ ਨਹੀਂ ਹੈਗੇ।
ਗਲਤ ਨਹੀਂ ਹੈਗੀ, ਸਹੀ ਹੋ?
ਸਹੀ ਹੈ।
ਇਦਾਂ ਨੀਵੇਂ ਹੋ ਕੇ ਆਣਾ ਸਹੀ ਹੈ?
ਕੀ ਕਰੀਏ, ਮਜਬੂਰੀ ਹੈ, ਰਿਕਸ਼ਾ ਹੈ।
ਰਿਕਸ਼ਾ ਕਿੱਦਾਂ ਚਲਾਇਆ ਜਾਂਦਾ? ਖੜ ਕੇ ਚਲਾਇਆ ਜਾਂਦਾ, ਬਹਿ ਕੇ, ਆਰਾਮ ਨਾਲ ਸਿੱਧਾ ਹੋ ਕੇ?
ਸਿੱਧਾ ਹੋ ਕੇ ਚਲਾਓ।
ਫਿਰ ਆਪਾਂ ਨੀਵੇਂ ਹੋ ਕੇ ਇਦਾਂ ਆ ਰਹੇ
ਨਾ, ਤਾਂ ਫਿਰ ਜਗ੍ਹਾ ਹੈ ਨਹੀਂ ਤਾਂ ਚਲਾ ਕੇ ਕਿੱਦਾਂ ਆਵਾਂਗੇ?
ਪਰ ਜਾਣਾ ਤਾਂ ਗਲਤ ਹੈ ਨਾ।
ਕੀ ਕਰੀਏ, ਪਾਣੀ ਭਰਿਆ ਹੈ, ਕੀ ਕਰੀਏ, ਮਜਬੂਰੀ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਇਹ ਲੋਕ ਨੇ ਜਿਨ੍ਹਾਂ ਵੱਲੋਂ ਕਿਹਾ ਜਾਂਦਾ ਵਾ ਕਿ ਇਸ ਰੂਟ ਤੋਂ ਆਣਾ ਗਲਤ ਨਹੀਂ ਹੈਗਾ। ਹਾਲਾਂਕਿ ਇਸ ਥਾਂ ਦੇ ਵਿੱਚ ਖੜਨਾ ਵੀ ਜਿਹੜਾ ਮੁਸ਼ਕਿਲ ਹੈ, ਕਿਉਂਕਿ ਖੜਨਾ ਇਸ ਕਰਕੇ ਮੁਸ਼ਕਿਲ ਹੈ, ਤਸਵੀਰ ਦੇਖ ਸਕਦੇ ਹੋ ਕਿ ਇੱਥੇ ਦੇ ਜਿਹੜੇ ਹਾਲਾਤ ਨੇ ਉਹ ਕੀ ਬਣੇ ਹੋਏ ਨੇ। ਇੱਕ ਪਾਸੇ ਸੀਵਰੇਜ ਜਿਹੜਾ ਵਾ ਉਹ ਖੁੱਲਿਆ ਹੋਇਆ ਵਾ, ਸੀਵਰੇਜ ਦੇ ਉੱਤੇ ਵੱਡਾ ਪੱਥਰ ਜਿਹੜਾ ਰੱਖ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਇਸ ਸੀਵਰੇਜ ਨੂੰ ਢੱਕ ਦਿੱਤਾ ਜਾਂਦਾ। ਹਾਲਾਂਕਿ ਇਸ ਥਾਂ ਦੇ ਉੱਤੇ ਸੀਵਰੇਜ ਦੇ ਵਿੱਚ ਜਿਹੜਾ ਢੱਕਣ ਹੈ ਉਹ ਵੀ ਨਜ਼ਰ ਨਹੀਂ ਆ ਰਿਹਾ। ਇੱਕ ਪਾਸੇ ਖੰਭਾ ਜਿਹੜਾ ਇਹ ਪਿਆ ਹੋਇਆ ਵਾ, ਤਾਂ ਲੋਕ ਜਿਹੜਾ ਇਸ ਰੂਟ ਨੂੰ ਕ੍ਰੋਸ ਕਰ ਰਹੇ ਨੇ, ਇਸ ਰੋਡ ਨੂੰ ਨਹੀਂ, ਹਾਲਾਂਕਿ ਇਸ ਰੂਟ ਨੂੰ ਕ੍ਰੋਸ ਕਰ ਰਹੇ ਨੇ। Ludhiana ਦੇ ਵਿੱਚ ਇਹ ਜਿਹੜਾ ਸਿਵਲ ਹਸਪਤਾਲ ਦੇ ਬੈਕ ਸਾਈਡ ਦੇ ਵਿੱਚ ਪ੍ਰੇਮ ਨਗਰ ਤੋਂ ਜਿਹੜਾ ਰੂਟ ਹੈ ਉਹ ਬਣਿਆ ਹੋਇਆ। ਰੇਲਵੇ ਟਰੈਕ ਦੇ ਥੱਲੇ ਜਿਹੜੀ ਇਹ ਛੋਟੀ ਜੀ ਗੁਫਾ ਜਿਹਨੂੰ ਕਿਹਾ ਜਾ ਸਕਦਾ ਹੈ, ਛੋਟੀ ਸੜਕ ਜਿਹੜੀ ਅੰਦਰ ਬਣੀ ਹੋਈ ਹੈ, ਅੰਡਰ ਰੂਟ, ਤੇ ਉਸ ਤੋਂ ਬਾਅਦ ਇੱਥੋਂ ਲੋਕ ਖੁਦ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਉਸ ਤੋਂ ਬਾਅਦ ਇੱਥੋਂ ਲੰਘਦੇ ਨੇ। ਹਾਲਾਂਕਿ ਦੂਜੇ ਪਾਸੇ ਦੀ ਗੱਲ ਕਰੀਏ ਤੇ ਇੱਕ ਪਾਸੇ ਪ੍ਰੇਮ ਨਗਰ ਹੈ ਤੇ ਦੂਜੇ ਪਾਸੇ ਜਿਹੜਾ ਮਿਲਰਗੰਜ ਪੈਂਦਾ ਵਾ, ਮੱਛੀ ਮਾਰਕੀਟ, ਜਿਸ ਇਲਾਕੇ ਦੇ ਵਿੱਚ ਲੋਕ ਜਾਂਦੇ ਨੇ। ਹਾਲਾਂਕਿ ਦੱਸਦੇ ਕਿ ਇਹਦੇ ਨਾਲ ਲੱਗਦੀ ਉਸ ਪਾਸੇ ਦੂਜੇ ਪਾਸੇ ਵੀ ਕੋਈ ਸੜਕ ਨਹੀਂ ਬਣੀ ਹੋਈ ਤੇ ਉਸ ਤੋਂ ਬਾਵਜੂਦ ਲੋਕ ਜਿਹੜੇ ਨੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਨੇ। ਲਗਾਤਾਰ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ, ਲੋਕਾਂ ਦਾ ਕੀ ਕਹਿਣਾ ਵਾ ਜਾਣਕਾਰੀ ਲੈਣੇ, ਕਿਉਂਕਿ ਇੱਕ ਪਾਸੇ ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਜਿਹੜਾ ਗਲਤ ਹੈ ਤੇ ਇੱਕ ਪਾਸੇ ਕਈ ਲੋਕ ਕਹਿ ਰਹੇ ਨੇ ਕਿ ਇਹ ਸਹੀ ਵੀ ਹੈ। ਪਰ ਤੁਸੀਂ ਜ਼ਰੂਰ ਦੱਸਣਾ, ਕਿਉਂਕਿ ਇੱਕ ਪਾਸੇ ਰੇਲਵੇ ਅਧਿਕਾਰੀਆਂ ਦੀ ਗੱਲ ਕਰੀਏ ਤੇ ਕਿਤੇ ਨਾ ਕਿਤੇ ਇਸ ਦੀ ਇੱਕ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਰੂਟ ਨੂੰ ਜਿਹੜਾ ਬੰਦ ਕੀਤਾ ਜਾਵੇ। ਜੇਕਰ ਇਹ ਰੂਟ ਜਿਹੜਾ ਖੁੱਲਿਆ ਹੁੰਦਾ ਤੇ ਕਿਤੇ ਨਾ ਕਿਤੇ ਇੱਕ ਵੱਡੇ ਹਾਦਸੇ ਦਾ ਵੀ ਕਾਰਨ ਹੈ, ਕਿਉਂਕਿ ਜਿਹੜੇ ਲੋਕ ਥੱਲੋਂ ਲੰਘਦੇ ਹੋਏ ਨਜ਼ਰ ਆ ਰਹੇ ਨੇ ਜਾਂ ਕਿਸੇ ਦਾ ਸਿਰ ਫਟ ਜਾਂਦਾ ਇੱਥੇ ਜਾਂ ਕੋਈ ਇੱਥੇ ਲੜ ਜਾਵੇ, ਕੋਈ ਐਕਸੀਡੈਂਟ ਹੋ ਜਾਵੇ ਤੇ ਇਹਦਾ ਜ਼ਿੰਮੇਵਾਰ ਕੌਣ ਹੋਊਗਾ? ਸੋ ਕਿਤੇ ਨਾ ਕਿਤੇ ਲੱਗਦਾ ਹੈ ਕਿ ਇਸ ਰੂਟ ਨੂੰ ਜਿਹੜਾ ਬੰਦ ਕਰਨਾ ਚਾਹੀਦਾ। ਇੱਕ ਪਾਸੇ ਲੋਕ ਖੜ ਕੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਹਨਾਂ ਵੱਲੋਂ ਦੇਖਿਆ ਜਾ ਰਿਹਾ, ਉਹ ਖੁਦ ਆਣਗੇ, ਉਸ ਤੋਂ ਬਾਅਦ ਇਸ ਪੁਲ ਦੇ ਥੱਲੇ ਜਾ ਕੇ ਇਹਨੂੰ ਕ੍ਰੋਸ ਕਰਨ ਦੀ ਜਿਹੜੀ ਹੈ ਕੋਸ਼ਿਸ਼ ਵੀ ਕਰਨਗੇ। ਸੋ ਜਾਣਕਾਰੀ ਵੀ ਲੈਂਦੇ ਆ। ਤੁਸੀਂ ਵੀ ਕ੍ਰੋਸ ਕਰਨ ਲੱਗੇ ਹੋ?
ਹਾਂਜੀ।
ਅੱਛਾ, ਕਿੱਦਾਂ ਕ੍ਰੋਸ ਕਰੋਗੇ?
ਬਸ ਨੀਚੋਂ ਹੀ।
ਕਰ ਲਓਗੇ?
ਕੀ ਕਰਾਂਗੇ?
ਸਹੀ ਹੈ ਇਹ?
ਸਹੀ ਤਾਂ ਨਹੀਂ ਹੈ, ਫਿਰ ਵੀ ਕੀ ਕਰਾਂਗੇ।
ਸਹੀ ਹੈ, ਮੰਨਦੇ ਹੋ ਸਹੀ ਹੈ?
ਨਹੀਂ ਨਹੀਂ, ਸਹੀ ਨਹੀਂ ਹੈਗਾ।
ਇਹਨੂੰ ਕ੍ਰੋਸ ਕਰਨਾ ਚਾਹੀਦਾ?
ਨਹੀਂ ਨਹੀਂ।
ਬਿਲਕੁਲ। ਸੋ ਤਸਵੀਰ ਹੋਰ ਜਿਹੜੇ ਲੋਕ ਨੇ ਉਹਨਾਂ ਨਾਲ ਜਾਣਕਾਰੀ ਲੈਂਦੇ ਆ। देरी से दुर्घटना भली है?
दुर्घटना है ही है, यहाँ पर है ही है।
देर लग जाए वो सही है कि दुर्घटना हो जाए वो सही है?
देर हो जाए वो सही है।
है ਨਾ? ਮੰਨਦੇ ਹੋ ਨਾ?
ਹਾਂਜੀ ਹਾਂਜੀ।
ਇਹ ਗਲਤ ਹੈ ਨਾ?
ਗਲਤ ਹੈ, ਬਹੁਤ ਗਲਤ ਹੈ।
ਅੱਛਾ, ਉਸ ਤੋਂ ਬਾਅਦ ਵੀ ਜਾਓਗੇ, ਮੰਨੋਗੇ ਤਾਂ ਵੀ ਨਹੀਂ?
क्या कीजिएगा?
ਮਤਲਬ ਜਾਣਾ ਤਾਂ ਵੀ ਹੈ।
ਜਾਣਾ ਤਾਂ ਵੀ, ਉੱਪਰ ਜਾਏ ਚਾਹੇ ਨੀਚੇ ਜਾਏ।
ਇਹ ਦੇਖੋ ਤਸਵੀਰ ਜਿਹੜੀ ਆ ਤੁਹਾਨੂੰ ਦਿਖਾ ਦਿੰਦੇ ਆ ਪਿੱਛੇ ਕਿ ਪਹਿਲਾਂ ਥੱਲੋਂ ਜਾਣਾ ਸੀਗਾ, ਉਸ ਤੋਂ ਬਾਅਦ ਹੁਣ ਸਿੱਧਾ ਇਹ ਪੌੜੀ ਜਿਹੜੀ ਆ ਛੋਟੀ ਬਣਾਈ ਹੋਈ ਹੈ, ਇਸ ਪੌੜੀ ਤੋਂ ਚੜ੍ਹ ਕੇ ਉਸ ਤੋਂ ਬਾਅਦ ਇੱਥੋਂ ਉੱਪਰ ਜਾ ਕੇ ਟਰੈਕ ਦੇ ਉੱਤੇ ਜਾ ਕੇ ਉਸ ਤੋਂ ਬਾਅਦ ਇਹ ਲੋਕ ਜਿਹੜੇ ਕ੍ਰੋਸ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਆ ਦੇਖ ਸਕਦੇ ਹੋ ਮੋਟਰਸਾਈਕਲ ਵਹੀਕਲ ਇੱਕ ਬਾਈ ਦੀ ਆਂਦੀ ਹੈ। ਉਸ ਤੋਂ ਬਾਅਦ ਜਦੋਂ ਅਸੀਂ ਇਸ ਥਾਂ ਤੇ ਖੜੇ ਹੁੰਨੇ ਆ ਤਾਂ ਉਸ ਤੋਂ ਬਾਅਦ ਉਹਦੇ ਵੱਲੋਂ ਮੋਟਰਸਾਈਕਲ ਜਿਹੜੀ ਉਹ ਵਾਪਸ ਰਿਟਰਨ ਘੁਮਾ ਲਿੱਤੀ ਜਾਂਦੀ ਹੈ, ਉਸ ਤੋਂ ਬਾਅਦ ਉਹ ਜਿਹੜਾ ਇਸ ਰੂਟ ਨੂੰ ਛੱਡ ਦਿੰਦਾ। ਹਾਲਾਂਕਿ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਇਸ ਇਲਾਕੇ ਦੇ ਵਿੱਚ, ਕਿਉਂਕਿ ਇਸ ਰੂਟ ਨੂੰ ਜਿਹੜਾ ਬੰਦ ਨਹੀਂ ਕੀਤਾ ਜਾਂਦਾ ਜਾਂ ਇਸ ਰੂਟ ਨੂੰ ਬੰਦ ਨਹੀਂ ਕੀਤਾ ਜਾ ਰਿਹਾ ਜਾਂ ਕਿਹਦੀ ਸ਼ੈ ਦੇ ਉੱਤੇ ਰੂਟ ਖੁੱਲਿਆ ਹੋਇਆ ਵਾ, ਇਹ ਇੱਕ ਵੱਡਾ ਸਵਾਲ ਖੜਾ ਹੁੰਦਾ। ਪਰ ਕਿਤੇ ਨਾ ਕਿਤੇ ਲੱਗਦਾ ਹੈ ਕਿ ਸਿਵਲ ਹਸਪਤਾਲ ਦੇ ਨਜ਼ਦੀਕ ਬੈਕ ਸਾਈਡ ਦੇ ਵਿੱਚ ਜਿਹੜਾ ਇੱਕ ਵਾਰੀ ਤੁਹਾਨੂੰ ਉਹ ਵੀ ਇਲਾਕਾ ਦੱਸ ਦਿੰਦੇ ਆ ਜਿਸ ਇਲਾਕੇ ਦੇ ਵਿੱਚ ਜਿਹੜਾ ਰੂਟ ਬਣਿਆ ਹੋਇਆ ਹੈ, Ludhiana ਦੇ ਵਿੱਚ ਅੰਡਰ ਕਵਰ ਬਣਿਆ ਹੋਇਆ ਹੈ। ਬਿਲਕੁਲ ਮਿਲਰਗੰਜ ਤੋਂ ਜਾਣ ਵਾਲਾ ਇਹ ਜਿਹੜਾ ਰੂਟ ਹੈ ਸ਼ਾਰਟਕਟ, ਜਿਨ੍ਹਾਂ ਨੂੰ ਲੋਕਾਂ ਨੇ ਸ਼ਾਰਟਕਟ ਦੇ ਨਾਮ ਤੋਂ ਚੁਣ ਲਿਆ ਹੋਇਆ ਹੈ, ਉਹ ਸ਼ਾਰਟਕਟ ਲੋਕ ਕਿਸ ਤਰੀਕੇ ਕ੍ਰੋਸ ਕਰ ਰਹੇ ਨੇ, ਸ਼ਾਰਟਕਟ ਦੇ ਵਿੱਚ ਉਹ ਆਪਣੀ ਜਾਨ ਨੂੰ ਵੀ ਜਿਹੜਾ ਖਤਰੇ ਦੇ ਵਿੱਚ ਪਾ ਰਹੇ ਨੇ। ਸੋ ਦੇਖਣਾ ਹੋਵੇਗਾ ਕਿ ਖਬਰ ਚੱਲਣ ਤੋਂ ਬਾਅਦ ਕੀ ਅਸਰ ਪੈਂਦਾ ਹੈ, ਇਸ ਖਬਰ ਦੀ ਨਸ਼ਰ ਦਾ ਅਸਰ ਕਦੋਂ ਪੈਂਦਾ ਹੈ, ਉਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤਸਵੀਰ ਜਿਹੜੀ ਹੈ ਉਹ ਲਗਾਤਾਰ ਤੁਹਾਡੇ ਨਾਲ ਸਾਂਝਾ ਕਰ ਰਹੀਆਂ, ਲੋਕਾਂ ਨਾਲ ਗੱਲਬਾਤ ਕੀਤੀਆਂ ਕਿ ਲੋਕਾਂ ਦਾ ਕੀ ਕਹਿਣਾ ਹੈ ਇਸ ਮਾਜ਼ਰੇ ਦੇ ਵਿੱਚ, ਇਸ ਖਬਰ ਦੇ ਵਿੱਚ, ਕਿਉਂਕਿ ਇੱਕ ਪਾਸੇ ਇਹ ਜਿਹੜਾ ਇਲਾਕਾ ਵਾ, ਇਸ ਇਲਾਕੇ ਦੇ ਵਿੱਚ ਇਹ ਜਿਹੜੀ ਸੜਕ ਬਣੀ ਹੋਈ ਹੈ, ਰੂਟ ਇਹਨੂੰ ਬਣਾਇਆ ਹੋਇਆ ਤੇ ਲੋਕ ਫਿਰ ਵੀ ਲੰਘਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਵੀ ਕਰ ਲੈਣੇ ਆ। ਸਰ, ਇਸੇ ਰੂਟ ਤੋਂ ਲੰਘੋਗੇ ਹੁਣ?
ਹਾਂਜੀ।
ਇਹ ਸਹੀ ਹੈ ਰੂਟ?
ਨਹੀਂ ਜੀ, ਸਹੀ ਨਹੀਂ ਹੈਗਾ।
ਫਿਰ ਵੀ ਜਾਣਾ ਮੈਂ?
ਜਾਣਾ ਹੀ ਪੈਂਦਾ ਜੀ, ਕਿਆ ਕਰੀਏ, ਇੱਥੇ ਸ਼ੋਰਟਕਟ ਪੈ ਜਾਂਦਾ, ਉੱਧਰੋਂ ਵਲ ਕੇ ਜਾਣਾ ਪੈਂਦਾ।
ਅੱਛਾ ਜੀ, ਕੋਈ ਅਣਹੋਣੀ ਹੋ ਜਵੇ ਤੇ ਪਿੱਛੇ ਪਰਿਵਾਰ ਬੈਠਾ, ਜ਼ਿੰਮੇਵਾਰ ਕੌਣ ਹੈਗਾ?
ਜ਼ਿੰਮੇਵਾਰ ਹੁਣ ਨਹੀਂ ਹੁੰਦੀ ਨਹੀਂ, ਵੇਖ ਚੱਕ ਕੇ ਜਾਈਦਾ, ਉੱਦਾਂ ਲੰਘ ਕੇ ਜਾਈਦਾ।
ਨਹੀਂ, ਇਹ ਤਾਂ ਕੁਦਰਤੀ ਹੈ ਨਾ ਕੁਝ ਵੀ।
ਨਹੀਂ, ਉਹ ਤਾਂ ਹੁਣ ਜ਼ਿੰਮੇਦਾਰ ਤੇ ਦੇਖੋ ਤੇ ਲੰਘਣਾ ਹੀ ਆ ਪੈਣਾ।
ਪਰ ਆਪਾਂ ਦੂਰ ਮਤਲਬ ਦੇਰ ਨਹੀਂ ਲਗਾ ਸਕਦੇ, ਜਲਦਬਾਜ਼ੀ ਦੇ ਵਿੱਚ ਜਾਣਾ ਹੈ, ਪਰ ਜਾਣਾ ਇੱਧਰੋਂ ਹੀ ਹੈ।
ਨਹੀਂ, ਜਦੋਂ ਪਾਣੀ ਖੜਾ ਹੋ ਜਾਂਦਾ ਫਿਰ ਵਾਪਸ ਮੁੜ ਜਾਈਦਾ। ਜਦੋਂ ਪਾਣੀ ਜ਼ਿਆਦਾ ਖੜਾ ਹੋ ਜਾਂਦਾ ਉੱਥੇ ਫਿਰ ਨਹੀਂ ਲੰਘੀਦਾ।
ਅੱਛਾ।
ਫਿਰ ਉੱਤੋਂ ਘੁੰਮ ਕੇ ਜਾਈਦਾ।
ਹੁਣ ਸੁੱਕਿਆ ਹੋਇਆ?
ਹਾਂ, ਤੇ ਚਿੱਕੜ ਤੇ ਹੈਗਾ ਵਾ, ਪਰ ਉਦੋਂ ਪਾਣੀ ਜ਼ਿਆਦਾ ਲੰਘ ਦਿੰਦਾ, ਇਹਨਾਂ ਨਾਲ ਪਾਣੀ ਹੁੰਦਾ ਵਾ।
ਅੱਛਾ।
ਫਿਰ ਉੱਪਰੋਂ ਲੰਘ ਜਾਈਦਾ।
ਕੀ ਲੱਗਦਾ ਨਹੀਂ ਕਿ ਇਹਨੂੰ ਬੰਦ ਹੋਣਾ ਚਾਹੀਦਾ?
ਬੰਦ ਹੋਣਾ ਚਾਹੀਦਾ।
ਬੰਦ ਹੋਣਾ ਚਾਹੀਦਾ।
ਹਾਂ।
ਬਿਲਕੁਲ, ਇਸ ਏਰੀਆ ਦੇ ਵਿੱਚ ਜਿਹੜੇ ਲੋਕ ਇਸ ਇਲਾਕੇ ਦੇ ਵਿੱਚ ਲੰਘ ਰਹੇ ਨੇ, ਉਹਨਾਂ ਵੱਲੋਂ ਵੀ ਲਗਾਤਾਰ ਇਹੀ ਗੱਲ ਕਹੀ ਜਾ ਰਹੀ ਹੈ ਕਿ ਇਸ ਨੂੰ ਜਿਹੜਾ ਬੰਦ ਹੋਣਾ ਚਾਹੀਦਾ। ਉੱਪਰੋਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਉੱਪਰੋਂ ਜਿਹੜੀ ਹੈ ਟ੍ਰੇਨ ਆਂਦੀ ਆ, ਤਸਵੀਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਉੱਪਰੋਂ ਟ੍ਰੇਨ ਆਂਦੀ ਆ ਤੇ ਥੱਲੋਂ ਲੋਕ ਲੰਘਦੇ ਹੋਏ ਨਜ਼ਰ ਆਉਂਦੇ ਨੇ, ਜਿਨ੍ਹਾਂ ਨੇ ਆਪਣਾ ਇਹ ਅੰਡਰ ਰੂਟ ਕਵਰ ਜਿਹੜਾ ਬਣਾਇਆ ਹੋਇਆ ਤੇ ਲੋਕ ਕਿਸ ਤਰੀਕੇ। ਇਹ ਸਹੀ ਹੈ?
ਜੀ ਜੀ।
ਇਹ ਜਿਹੜਾ ਕ੍ਰੋਸ ਕਰਨਾ ਗਲਤ ਆ?
ਗਲਤ ਆ। ਹਾਂਜੀ।
ਮੰਨਦੇ ਹੋ ਨਾ?
ਮੰਨਦੇ ਆ।
ਫਿਰ ਇੱਥੇ ਜਾਣਾ ਚਾਹੀਦਾ?
ਨਹੀਂ ਜਾਣਾ ਚਾਹੀਦਾ। ਹੁਣ ਕੀ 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 ਕਰੀਏ, ਜਾਮ ਬਹੁਤ ਹੁੰਦਾ ਉਧਰ ਬਾਜ਼ਾਰ 'ਚ।
ਜਾਮ ਹਲੇ ਵੀ ਹੈਗਾ।
ਟ੍ਰੈਫਿਕ ਤਾਂ ਲਗਾਤਾਰ ਕਲੀਅਰ ਕੀਤੀ ਜਾ ਰਹੀ ਹੈ।
ਨਹੀਂ ਹੋ ਰਹੀ ਜੀ, ਨਹੀਂ ਹੋ ਰਹੀ।
ਪਰ ਜੇਕਰ ਇੱਥੇ ਕੁਝ ਹੋ ਜਾਵੇ, ਕੋਈ ਦਿੱਕਤ ਆ ਜਾਵੇ, ਮੋਟਰਸਾਈਕਲ ਡਿੱਗ ਜਾਵੇ, ਫਿਰ ਇਹਦਾ ਜ਼ਿੰਮੇਵਾਰ ਕੌਣ ਹੈ?
ਜ਼ਿੰਮੇਦਾਰ ਪ੍ਰਸ਼ਾਸਨ।
ਮਤਲਬ ਗਲਤੀ ਤੁਸੀਂ ਕਰਨੀ, ਜ਼ਿੰਮੇਵਾਰ ਪ੍ਰਸ਼ਾਸਨ।
ਹਾਂਜੀ, ਜਾਂ ਤਾਂ ਇਹਨੂੰ ਪਰਮਾਨੈਂਟ ਬੰਦ ਕਰੋ ਜੀ ਕੰਧ ਕਰਕੇ, ਤੇ ਪਰੇ ਦੀ ਜਾਣ ਲੋਕੀ।
ਮਤਲਬ ਬੰਦ ਕਰਨਾ ਚਾਹੀਦਾ।
ਹਾਂਜੀ, ਪਰਮਾਨੈਂਟ ਬੰਦ ਕਰਨਾ ਚਾਹੀਦਾ।
ਬਿਲਕੁਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
गलत है सर।
ਗਲਤ ਹੈ, ਫਿਰ ਵੀ ਜਾਣਾ?
अरे बंद कर दोगे तो फिर दूसरे रास्ता देखा जाएगा।
ਮਤਲਬ ਬੰਦ ਕੀਤਾ ਜਾਊਗਾ।
और क्या।
ਬਿਲਕੁਲ।
ਸਰ ਜੀ, ਮੈਂ ਤਾਂ ਕੰਮ ਤੇ ਜਾ ਰਿਹਾ ਸਰ ਜੀ, 3 ਦਿਨ ਦੇ ਬਾਅਦ ਅੱਜ ਚੌਥਾ ਦਿਨ ਮੈਂ ਕੰਮ ਤੇ ਜਾ ਰਿਹਾ ਹਾਂ। 3 ਦਿਨ ਛੁੱਟੀਆਂ ਹੈ ਸਾਡੇ ਕੋਲ।
ਇਸੇ ਰੋਡ ਤੋਂ ਜਾਂਦੇ?
ਇੱਥੇ ਇਹੀ ਰੋਡ ਤੇ ਜਾਂਦਾ ਜੀ।
ਇਹ ਸੜਕ ਹੈਗੀ ਹੈ?
ਇਹ ਸਰ ਜੀ, ਇਹਨੂੰ ਕੀ ਕਹੀਏ, ਸੜਕੀ ਕਿ ਆਪਾਂ ਤਾਂ ਜਾਂਦੇ ਤਾਂ ਸੜਕੀ ਕਹਾਂਗੇ ਇਹਨੂੰ।
ਪਰ ਇਹ ਅੰਡਰ ਬ੍ਰਿਜ ਬਣਿਆ ਹੋਇਆ ਨਾ ਛੋਟਾ ਜਿਹਾ, ਸਿਰਫ ਇੱਕ ਰਸਤਾ ਖੋਲਿਆ ਹੋਇਆ, ਹਾਲਾਂਕਿ ਇਹਨੂੰ ਬੰਦ ਹੋਣਾ ਚਾਹੀਦਾ।
ਨਹੀਂ ਸਰ ਜੀ, ਬੰਦ ਹੋਊਗਾ ਤਾਂ ਫਿਰ ਸਾਰੇ ਕਾਰੋਬਾਰ ਹੀ ਰੁਕ ਜਾਣਾ ਹੈਗਾ।
ਮਤਲਬ ਇਸੇ ਰੋਡ ਤੋਂ ਸਾਰਾ ਕਾਰੋਬਾਰ ਹੋ ਸਕਦਾ?
ਹਾਂਜੀ, ਪਹਿਲੇ ਵੀ ਪਿੱਛੇ ਕਾਰੋਬਾਰ ਹੁੰਦਾ ਸੀ, ਉਹ ਸਾਰੇ ਬੰਦ ਕਰਤਾ ਸਰਕਾਰਾਂ ਨੇ। ਹੁਣ ਇਹ ਖੁੱਲਿਆ ਤਾਂ ਸਾਡਾ ਬਈ ਰਿਆਇਤ ਇਧਰ ਕੰਮਕਾਰ ਮਿਲਦਾ ਉਧਰ ਹੀ ਸਾਨੂੰ।
ਤੇ ਦੂਜੀ ਸੜਕ ਹੈ ਨਹੀਂ ਕੋਈ?
ਔਰ ਸਰ ਜੀ, ਬਹੁਤ ਘੂਮ ਕੇ ਜਾਣਾ ਪਏਗਾ ਸਰ ਜੀ।
ਆ ਪਿੱਛੇ ਲੱਗਦੀ ਫੀਲਡਗੰਜ ਹੈਗਾ।
ਫੀਲਡ ਸਰ, ਬਹੁਤ ਭੀੜ ਵੀ ਨੇ, ਨਾਲੇ ਚੜ੍ਹਾਈ ਵੀ ਕਾਫੀ ਨੇ। ਸਾਡੇ ਵਰਗੇ ਰੇੜੀਆਂ ਵਾਲੇ ਬੰਦੇ ਚੜ੍ਹਾਉਣ ਆਉਣ ਬਹੁਤ ਮੁਸ਼ਕਿਲ ਹੋ ਜਾਂਦਾ ਜੀ।
ਵੱਡੀਆਂ ਗੱਡੀਆਂ ਤਾਂ ਜਾਣ ਸਿੱਧੀਆਂ, ਫਿਰ ਕਾਰੋਬਾਰ ਕਿੱਦਾਂ ਹੋਊਗਾ?
ਸਰ ਜੀ, ਕਾਰੋਬਾਰ ਇਹ ਜੀ ਆਪਣਾ, ਜੈਸੇ ਜਦੋਂ ਦੇਖ ਲਓ ਤੁਸੀਂ ਵੀ ਜਾਂਦੇ ਆ, ਕੋਈ ਸਮਾਨ ਚੱਪਲਾਂ ਲੈ ਗਿਆ, ਕੋਈ ਲੇਬਰ ਬੰਦਾ ਹੋ ਗਿਆ, ਕੋਈ ਗੋਲ ਗੱਪੇ ਵਾਲਾ ਹੋ ਗਿਆ, ਕੋਈ ਕੁਲਚੇ ਵਾਲਾ, ਬਸ ਰੇੜੀਆਂ ਨਿਕਾਲ ਦਿੰਦੇ।
ਚਲੀ ਜਾਣਗੀਆਂ। ਕਿੰਨੇ ਕੁ ਫੁੱਟ ਹੋਊਗਾ ਇਹ ਡੋਂਗਾ, ਕਿੰਨੇ ਫੁੱਟ ਹੈਗਾ?
ਇਹ ਘੱਟੋ ਘੱਟ ਨਹੀਂ ਹੋ ਤਾਂ 20 ਫੁੱਟ ਮਾਨ ਕੇ ਚਲੋ।
ਅੱਛਾ।
ਲੰਬਾਈ 20 ਫੁੱਟ ਹੋਊਗਾ ਔਰ ਚੌੜਾ ਦੇਖ ਲਓ ਤੁਹਾਡੇ ਸਾਹਮਣੇ ਸਰ।
ਕਿੰਨੀ ਹੈ ਜੀ?
ਉਚਾਈ ਹੋਣਾ ਸਰ ਜੀ ਬੜਾ 3.5 3.75 ਫੀਟ ਹੋਣਾ ਚਾਹੀਦਾ।
ਖੜੇ ਖੜੇ ਲੰਘ ਸਕਦੇ ਉੱਥੋਂ?
ਨਹੀਂ ਸਰ, ਨਹੀਂ, ਔਖਾ ਨਾਲ ਲੰਘਦੇ ਆ ਜੀ ਨਾਲ। ਹਾਂਜੀ, ਨਹੀਂ, ਖੜੇ ਖੜੇ ਨਹੀਂ ਲੰਘਿਆ ਜਾਏਗਾ, ਔਖਾ ਨਾਲ ਲਿਪ ਕੇ ਲੰਘਿਆ ਜਾਂਦਾ ਜੀ।
ਫਿਰ ਕਾਰੋਬਾਰ ਤਾਂ ਨਹੀਂ ਚੱਲ ਸਕਦਾ ਨਾ?
ਉਹ ਨਹੀਂ ਚੱਲਣਾ।
ਮੰਨਦੇ ਹੋ ਨਾ ਕਿ ਗਲਤ ਹੈ?
ਮਨ ਤਾਂ ਇਹ ਹੈ ਕਿ ਸਰਕਾਰ ਨੂੰ ਸੋਚਣਾ ਚਾਹੀਦਾ ਬੰਦੇ ਨੂੰ, ਚਲੋ ਭਾਈ ਨੂੰ ਵੀ ਸਾਫ਼ ਸੁਥਰਾ ਕਰਕੇ ਰੱਖੀਏ, ਸਾਡੇ ਬੜੇ ਬੰਦੇ ਸਾਡਾ ਹੱਥ ਹੋਊਗਾ। ਔਰ ਕੀ ਕਹਿ ਸਕਦੇ ਆਪਾਂ? ਇਹ ਦੇਖੋ ਤੁਹਾਡੇ ਸਾਹਮਣੇ ਕਿੰਨਾ ਗੰਦਗੀ ਹੈ, ਇਹ ਆਪਾਂ ਕਹਿ ਸਕਦੇ ਹੈਗਾ। ਸਾਡਾ ਗਰੀਬਾਂ ਨੂੰ ਕੋਈ ਸੁਣੋ ਕਿ ਸਾਰੇ, ਹਾਂਜੀ ਬਸ।
ਮਤਲਬ ਇਸ ਰੋਡ ਤੋਂ ਜਾਣਾ ਗਲਤ ਨਹੀਂ ਹੈਗਾ?
ਬਹੁਤ ਜ਼ਿਆਦਾ ਗਲਤ ਹੈ।
ਫਿਰ ਤੁਸੀਂ ਵੀ ਆਏ ਹੋ।
ਇਹ ਫਿਰ ਰੋਟੀ ਆਈ ਪੈਂਦਾ ਨਾ ਆਉਣ ਜਾਣ ਦਾ।
ਜੇ ਕੋਈ ਵੱਡਾ ਨੁਕਸਾਨ ਹੋ ਜਾਵੇ, ਕੌਣ ਜ਼ਿੰਮੇਵਾਰ ਹੈ?
ਆਪ ਜ਼ਿੰਮੇਵਾਰ ਹੈਗੇ ਸੀ।
ਆਪ ਜ਼ਿੰਮੇਵਾਰ ਹੋ?
ਹਾਂਜੀ, ਆਪ ਹੀ ਜ਼ਿੰਮੇਵਾਰ ਹੈਗੇ।
ਕੀ ਲੱਗਦਾ ਨਹੀਂ ਕਿ ਇਹ ਗਲਤ ਹੈ?
ਹੈਗਾ, ਗਲਤੀ ਹੈਗਾ।
ਨਹੀਂ ਜਾਣਾ ਚਾਹੀਦਾ ਨਾ?
ਨਾ, ਨਹੀਂ ਜਾਣਾ ਚਾਹੀਦਾ, ਪਰ ਘਰ ਇਹ ਹੈਗਾ ਤਾਂ ਕੀ ਕਰੀਏ ਫਿਰ, ਇੰਨਾ ਘੁੰਮ ਕੇ।
ਘੁੰਮ ਕੇ ਆਇਆ ਜਾ ਸਕਦਾ ਵਾ, ਪਰ ਜੇਕਰ ਕੋਈ ਜਾਨੀ ਨੁਕਸਾਨ ਹੋ ਗਿਆ, ਪਰਿਵਾਰ ਪਿੱਛੇ ਬੈਠਾ ਹੋਇਆ।
ਉਹ ਤਾਂ ਹੈਗਾ ਜੀ।
ਤੇ ਬੰਦ ਨਹੀਂ ਹੋਣਾ ਚਾਹੀਦਾ ਰਸਤਾ?
ਹੋਣਾ ਚਾਹੀਦਾ, ਬੰਦ ਕਰ ਦੋ, ਉਹ ਵੀ ਵਧੀਆ, ਬੰਦ ਕਰ ਦੋ, ਆਊਗਾ ਜਾਊਗਾ, ਬੰਦ ਕਰ ਦੋ। ਹੁਣੇ ਦੇਖੋ ਲੇਡੀਜ਼ ਵੀ ਤੁਹਾਡੇ ਸਾਹਮਣੇ ਗਏ ਨੇ ਹੈਗੇ, ਬੰਦਾ ਵੀ ਗਿਆ ਹੈਗਾ, ਛੋਟੇ ਛੋਟੇ ਬੱਚੇ ਆਂਦੇ, ਉਹ ਦੇਖੋ ਉਹ ਆ ਰਹੀਆਂ ਗੱਡੀਆਂ, ਆਂਦੇ ਲੋਕ ਆਂਦੇ ਜਾਂਦੇ। ਇਸ ਤੋਂ ਵਧੀਆ ਜਾਂ ਬੰਦ ਹੋ ਜਾਵੇ ਇਹ ਰਸਤਾ, ਬਹੁਤ ਵਧੀਆ ਹੋ ਜਾਊਗਾ।
ਤੇ ਵਧੀਆ ਬਿਲਕੁਲ। ਸੋ ਤਸਵੀਰ ਜਿਹੜੀ ਹੈ, ਇਸ ਰੋਡ ਤੋਂ ਤੁਸੀਂ ਆ ਰਹੇ ਹੋ, ਸੜਕ ਬਣੀ ਹੋਈ,
ਭਾਜੀ, ਸੜਕ ਕੀ ਹੈਗਾ, ਇਤਨਾ ਬੁਰਾ ਹਾਲ ਹੈਗਾ ਕਿ ਆਉਣ ਜਾਣ ਨੂੰ ਇਤਨਾ ਪਰੇਸ਼ਾਨੀ ਪੈਂਦਾ ਕਿ ਪੁੱਛੋ ਮਤ।
ਪਰ ਇਹਦੇ ਵਿੱਚ ਤਾਂ ਸੜਕ ਹੈ ਨਹੀਂ ਨਾ, ਤੁਸੀਂ ਸਿੱਧੇ ਖੜ ਕੇ ਵੀ ਨਹੀਂ ਇਸ ਰੂਟ ਨੂੰ ਜਿਹੜਾ ਕ੍ਰੋਸ ਕਰ ਸਕਦੇ। ਫਿਰ ਵੀ ਇਹ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇੱਕ ਵੱਡਾ ਹਾਦਸੇ ਦਾ ਕਾਰਨ ਬਣ ਸਕਦਾ?
ਉਹ ਤਾਂ ਹੈ ਹੀ ਹੈਗਾ ਭਾਜੀ, ਇਹ ਹਾਦਸੇ ਦਾ ਕਿ ਇਤਨਾ ਇਤਨਾ ਪਾਣੀ ਖੜਿਆ ਹੁੰਦਾ ਹੈਗਾ, ਬਰਸਾਤ ਸ਼ੁਰੂ ਹੋ ਜਾਵੇ ਨਾ, ਇਤਨੀ ਇਤਨੀ ਪਾਣੀ ਖੜੀ ਹੁੰਦੀ।
ਅੱਛਾ, ਕਿਸ ਜਗ੍ਹਾ ਦੇ ਉੱਤੇ ਹੈਗਾ ਇਹ?
ਇਹ ਦੁੱਖਨਿਵਾਰਨ ਗੁਰਦੁਆਰਾ ਹੈਗਾ ਜੀ, ਉੱਪਰ ਜਗਰਾਮਾ ਪੁਲ ਹੈ।
ਤੇ ਕੀ ਲੱਗਦਾ ਕਿ ਇੱਥੋਂ ਜਾਣਾ ਸਹੀ ਹੈ?
ਭਾਜੀ, ਉਹ ਜਾਣਾ ਕੀ ਮਜਬੂਰੀ, ਹੁਣ ਆਣਾ ਜਾਣਾ ਪੈਂਦਾ, ਹੁਣ ਕੀ ਕਰੀਏ? ਦੇਖਦੇ ਹੋ ਕੀ ਗੰਦਗੀ ਹੈਗਾ ਇੱਥੇ ਤੁਸੀਂ ਆਪ।
ਨਹੀਂ, ਹੋਰ ਸੜਕਾਂ ਹੈ ਨਹੀਂ ਗੀਆਂ?
ਨਹੀਂ, ਸੜਕ ਹੈਗੀ ਪਰ ਉਹ ਸ਼ਾਰਟਕਟ ਕਾਫੀ ਦੂਰੋਂ 1 ਕਿਲੋ 2 ਕਿਲੋਮੀਟਰ ਸੇ ਘੁੰਮ ਕੇ ਆਣਾ ਪੈਣਾ, 1.5 ਕਿਲੋਮੀਟਰ ਸੇ।
ਅੱਛਾ, 1.5 ਕਿਲੋਮੀਟਰ ਦੂਰ ਜ਼ਿਆਦਾ ਲੱਗਦਾ ਵਾ, ਇੱਥੇ ਆ ਕੇ ਤੁਹਾਨੂੰ ਫਾਇਦਾ ਹੈ।
ਹਾਂ, ਇੱਥੇ ਇਸ ਕਰਕੇ ਕਿ ਹਾਂ, ਮਾੜਾ ਜਿਹਾ ਨਿਕਲ ਜਾਂਦੇ ਹੈਗਾ, ਸ਼ਾਰਟਕਟ ਰਸਤਾ ਹੁੰਦਾ ਹੈਗਾ।
ਅੱਛਾ, ਬਿਲਕੁਲ। ਸੋ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਦੇਖ ਸਕਦੇ ਹੋ ਕਿ ਕਿਸ ਤਰੀਕੇ ਸਕੂਟੀਆਂ ਜਿਹੜੀਆਂ ਲਗਾਤਾਰ ਆ ਰਹੀਆਂ ਨੇ। ਸੋ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ। ਬਜ਼ੁਰਗ ਨੇ, ਕਾਫੀ ਉਮਰ ਜਿਹੜੀ ਹੋ ਚੁੱਕੀ ਹੈ, ਪਰ ਜਾਣਕਾਰੀ ਵੀ ਲਵਾਂਗੇ, ਕਿਉਂਕਿ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਜਿਹੜਾ ਰੂਟ ਹੈ। ਸੋ ਜਾਣਕਾਰੀ ਲੈਣ। ਸਰ, ਇਹ ਇਸ ਰੋਡ ਤੋਂ ਤੁਸੀਂ ਚੜ੍ਹ ਕੇ ਆਏ ਹੋ ਇਸ ਸਕੂਟੀ ਦੇ ਉੱਤੇ, ਕੀ ਲੱਗਦਾ ਹੈ ਕਿ ਇਹ ਸਹੀ ਹੈ?
ਨਹੀਂ ਜੀ, ਬਿਲਕੁਲ ਨਹੀਂ ਜੀ। ਇਹਨਾਂ ਨੂੰ ਤਾਂ ਚਾਹੀਦਾ ਥੱਲੋਂ ਸਫਾਈ ਕਰਾਉਣੀ ਚਾਹੀਦੀ ਜੀ। ਜੇ ਸਫਾਈ ਕਰਾ ਦੇਣ।
ਮੰਨਦੇ ਹੋ?
ਹਾਂਜੀ, ਬਿਲਕੁਲ, ਬਹੁਤ ਔਖਾ ਜੀ, ਬਹੁਤ ਪਰੇਸ਼ਾਨੀ ਹੁੰਦੀ ਇੱਥੇ।
ਪਰ ਕਿਤੇ ਨਾ ਕਿਤੇ ਇਹ ਵੀ ਤਾਂ ਮੰਨਣਾ ਚਾਹੀਦਾ ਵੀ ਕਿ ਇਸ ਰੂਟ ਤੋਂ ਆਉਣਾ ਹੀ ਨਹੀਂ ਚਾਹੀਦਾ।
ਆਣਾ ਨਹੀਂ ਭਾਜੀ, ਹੁਣ ਦੇਖੋ ਜੀ, ਇੰਨੀ ਉੱਤੋਂ ਜਾਈ ਉੱਪਰ ਜਾਮ ਲੱਗੇ ਹੁੰਦੇ ਨੇ, ਡੇਢ ਡੇਢ ਘੰਟਾ ਲੱਗ ਜਾਂਦਾ ਉੱਪਰੋਂ ਜਾਈਏ।
ਪਰ ਹੁਣ ਤਾਂ ਟ੍ਰੈਫਿਕ ਕਾਫੀ ਵਧੀਆ ਵਾ, ਹੁਣ ਟ੍ਰੈਫਿਕ ਦਾ ਧਿਆਨ ਦਿੱਤਾ ਜਾਂਦਾ।
ਨਹੀਂ ਜੀ ਨਹੀਂ, ਉੱਧਰ ਤਾਂ ਬਿਲਕੁਲ ਜਾਮ ਲੱਗਿਆ ਹੁੰਦਾ, ਉੱਪਰ ਪੁਲ ਤੋਂ ਜਾਈਏ ਤਾਂ ਉੱਧਰੋਂ ਅੱਧਾ ਪੌਣਾ ਘੰਟਾ ਲੱਗਦਾ, ਇੱਥੋਂ 2 ਮਿੰਟ ਲੱਗਦੇ ਨੇ। ਤੇ ਮਾੜੀ ਜੀ ਸਫਾਈ ਵੀ ਕਰਾ ਦੋ ਤਾਂ ਵੀ ਕੋਈ ਟੈਨਸ਼ਨ ਨਹੀਂ ਹੈਗੀ।
ਪਰ ਕੀ ਲੱਗਦਾ ਨਹੀਂ ਕਿ 2 ਮਿੰਟ ਦੇ ਚੱਕਰ ਦੇ ਵਿੱਚ ਜੇ ਸਕੂਟੀ ਫਿਸਲ ਜਾਵੇ ਜਾਂ ਕੁਝ ਅਨਹੋਣੀ ਹੋ ਜਾਵੇ?
ਉਹ ਤਾਂ ਤੁਹਾਡੀ ਗੱਲ ਠੀਕ ਹੈ, ਮੇਰਾ ਦੋਵੇਂ ਸਿਰ ਪੜ ਚੁੱਕੇ ਸਰ।
ਇੱਥੇ ਹੀ?
ਹਾਂਜੀ, ਥੱਲੇ।
ਇੱਥੇ ਹੀ ਫੜਿਆ ਸੀ, ਉਸ ਤੋਂ ਬਾਅਦ ਵੀ ਨਹੀਂ ਮੰਨਦੇ ਸਰ?
ਹਾਂਜੀ, ਇੱਥੇ ਸਰ। ਬਸ ਕੀ ਕਰੀਏ ਜੀ, ਢੀਠ ਹੋਏ ਹੋਏ।
ਮਜਬੂਰੀ ਹੈ ਕਿ ਕੀ ਹੈ?
ਹਾਂਜੀ, ਮਜਬੂਰੀ ਹੈ, ਘਰ ਇੱਥੇ ਵੇ, ਹੁਣ ਉੱਤੋਂ ਜਾਈਏ ਬੜੀ ਦੂਰ ਜਾਣਾ ਪੈਂਦਾ।
ਕੀ ਲੱਗਦਾ ਨਹੀਂ ਕਿ ਰਸਤਾ ਬੰਦ ਹੋਣਾ ਚਾਹੀਦਾ ਹੈ?
ਹਾਂਜੀ, ਚਾਹ ਬੰਦ ਹੋ ਜਾਵੇ ਜਾਂ ਫਿਰ ਥੱਲੋਂ ਸਫਾਈ ਕਰਾ ਦੇਣ ਜਾਂ ਨਿਕਲਣ ਵਾਸਤੇ ਛੱਡ ਦੇਣ, ਬਸ ਕੋਈ ਗੱਲ ਨਹੀਂ।
ਪਬਲਿਕ ਖੁਦ ਕਹਿ ਰਹੀ ਕਿ ਜੇਕਰ ਇਹ ਗਲਤ ਹੈ, ਜੇਕਰ ਸਾਡੇ ਨਾਲ ਕੋਈ ਅਨਹੋਣੀ ਹੋਊਗੀ ਤੇ ਕਿਤੇ ਨਾ ਕਿਤੇ ਉਹਦਾ ਜ਼ਿੰਮੇਵਾਰ ਖੁਦ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਕੀ ਕਹਿਣਾ ਹੈ ਕਿ ਉਹਦਾ ਜ਼ਿੰਮੇਵਾਰ ਕੌਣ ਹੋਊਗਾ। ਜਾਂ ਤਾਂ ਇਸ ਰੂਟ ਨੂੰ ਪਰਮਾਨੈਂਟ ਬੰਦ ਕਰ ਦਿੱਤਾ ਜਾਵੇ, ਜਾਂ ਤਾਂ ਇਸ ਰੂਟ ਨੂੰ ਜਿਹੜਾ ਕੁਝ ਹੋਰ ਇਸ ਰੂਟ ਦੇ ਵਾਸਤੇ ਕੋਈ ਤਿਆਰੀ ਕੀਤੀ ਜਾਵੇ, ਜਾਂ ਤਾਂ ਕੁਝ ਵਧੀਆ ਤਰੀਕੇ ਦੇ ਨਾਲ ਇਹਦਾ ਕੋਈ ਉਪਰਾਲਾ ਕੀਤਾ ਜਾਵੇ, ਕਿਉਂਕਿ ਜਿਹੜੇ ਲੋਕ ਖੁਦ ਆਪਣੀ ਜਾਨ ਜੋਖਮ ਦੇ ਵਿੱਚ ਪਾ ਰਹੇ ਨੇ ਮੋਟਰਸਾਈਕਲ। ਤੁਹਾਨੂੰ ਤਸਵੀਰ ਜਿਹੜੀ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਥੱਲੋਂ ਦੇਖ ਸਕਦੇ ਹੋ ਕਿ ਦੋ ਲੋਕ ਜਿਹੜੇ ਮੋਟਰਸਾਈਕਲ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਵੱਲੋਂ ਕਿਸ ਤਰੀਕੇ ਮੋਟਰਸਾਈਕਲ ਨੂੰ ਹੁਣ ਥੱਲੇ ਕੀਤਾ ਜਾਊਗਾ, ਉਸ ਨੂੰ ਥੱਲੇ ਝੁਕਾਇਆ ਜਾਊਗਾ, ਉਸ ਤੋਂ ਬਾਅਦ ਉਹ ਜਿਹੜੀ ਮੋਟਰਸਾਈਕਲ ਲੈ ਕੇ ਕ੍ਰੋਸ ਹੋਣਗੇ। ਬਿਲਕੁਲ ਉਹ ਤਸਵੀਰ ਤੁਹਾਡੇ ਨਾਲ ਸਾਂਝਾ ਕਰਾ ਰਹੇ। ਤੇ ਕੁਝ ਲੋਕ ਜਿਹੜੇ ਨੌਜਵਾਨ ਨੇ, ਜਿਨ੍ਹਾਂ ਨੂੰ ਐਕਸਪੀਰੀਅੰਸ ਜਿਹੜਾ ਵੱਧ ਹੈਗਾ ਕਿ ਫੁੱਲ ਸਪੀਡ ਦੇ ਵਿੱਚ ਉਹ ਮੋਟਰਸਾਈਕਲ ਕ੍ਰੋਸ ਕਰਕੇ ਵੀ ਲੈ ਕੇ ਆ ਰਹੇ ਨੇ। ਹਾਲਾਂਕਿ ਕਾਫੀ ਐਕਸਪੀਰੀਅੰਸ ਵੀ ਹੈ ਲੋਕਾਂ ਨੂੰ, ਐਕਸਪੀਰੀਅੰਸ ਬਹੁਤ ਹੈਗਾ ਨਾ ਇਸ ਰੂਟ ਤੋਂ ਆਉਣ ਦਾ,
ਰਹਿੰਦੇ ਹੀ ਇੱਥੇ।
ਐਕਸਪੀਰੀਅੰਸ ਤਾਂ ਹੋ ਗਿਆ ਵਾ।
ਤਾਂ ਕਰਕੇ ਆਦਤ ਪੈ ਗਈ, ਕੀ ਕਰੀਏ।
ਅੱਛਾ,
ਉੱਪਰੋਂ ਜਾਵਾਂਗੇ, ਡੇਢ ਘੰਟਾ ਜੇ ਲਾਈਟ 'ਚ ਖੜ੍ਹਨਾ ਪੈਂਦਾ ਹੈ, ਇੱਧਰੋਂ ਤਾਂ ਲੰਘ ਜੀਦਾ।
ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਬਾਈ ਵੀ ਇਹ ਗਲਤ ਹੈ?
ਗਲਤ ਤਾਂ ਹੈਗੇ ਹੁਣ ਬਾਈ ਜੀ, ਕੀ ਕਰੀਏ। ਉਹ ਲਾਂਘਾ ਬਣਾਇਆ ਹੋਇਆ ਇਹਨਾਂ ਨੇ, ਤਾਂ ਹੀ ਲੰਘਦੇ ਹਾਂ। ਅਸੀਂ ਕਿਹੜਾ ਆਪ ਪਾਸ ਕੀਤਾ ਹੋਇਆ ਵਾ।
ਮਤਲਬ ਇਹ ਬੰਦ ਹੋਣਾ ਚਾਹੀਦਾ।
ਜੇ ਬੰਦ ਹੋਊਗਾ ਤਾਂ ਲੋਕੀ ਆਪੇ ਹਟ ਜਾਣਗੇ, ਜੇ ਚੱਲਦਾ ਰਹੂਗਾ ਤਾਂ ਫਿਰ ਤਾਂ ਚੱਲੀ ਜਾਊਗਾ।
ਬਿਲਕੁਲ, ਸੋ ਦੱਸ ਦਈਏ ਕਿ ਲੋਕਾਂ ਨੇ ਖੁਦ ਕਹਿ ਦਿੱਤਾ ਵਾ ਕਿ ਜੇਕਰ ਇਹ ਰੂਟ ਬੰਦ ਹੁੰਦਾ ਹੈ ਤੇ ਲੋਕੀ ਖੁਦ ਹਟ ਜਾਣਗੇ, ਕਿਉਂਕਿ ਇਹਦਾ ਜ਼ਿੰਮੇਵਾਰ ਜਿਹੜਾ ਉਹ ਖੁਦ ਇਹਨਾਂ ਵੱਲੋਂ ਕਹਿਣਾ ਕਿ ਪ੍ਰਸ਼ਾਸਨ ਹੈ। ਪਰ ਦੇਖਣਾ ਹੋਵੇਗਾ ਕਿ ਰੂਟ ਇਹ ਕਦੋਂ ਤੱਕ ਬੰਦ ਹੁੰਦਾ ਹੈ, ਉਸ ਤੋਂ ਬਾਅਦ ਲੋਕਾਂ ਦਾ ਇਸ ਰੂਟ ਤੋਂ ਆਣਾ ਜਾਣਾ ਕਦੋਂ ਬੰਦ ਹੁੰਦਾ ਹੈ, ਉਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ Ludhiana ਦੇ ਵਿੱਚ ਮੌਜੂਦ ਹਾਂ, Ludhiana ਦੇ ਕਿਸ ਇਲਾਕੇ ਦੇ ਵਿੱਚ ਇਹ ਰੂਟ ਹੈ ਉਹ ਤੁਹਾਡੇ ਨਾਲ ਸਾਂਝਾ ਕਰਾਈ ਤਸਵੀਰ। ਨਵੀਂ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।